ਕਿਸ ਨੂੰ ਮਿਲੀ ਮੁਰਾਦ ਨਾ ਇੱਥੋਂ, ਕੌਣ ਗਿਆ ਤੁਧ ਖਾਲੀ। ਜਿਸ ਨੇ ਮਨ ਨੂੰ ਮਾਰ ਮੁਕਾਇਆ, ਅੰਦਰ ਪ੍ਰੇਮ ਕੁਠਾਲੀ। ਆਓ ਗੁਰੂ ਕੀ ਸਾਧ ਸੰਗਤ, ਅੱਜ ਆਪਾਂ artisit Bhai Tara Singh Ji Raikot ਦੇ ਬਾਰੇ ਗੱਲ ਕਰਾਂਗੇ। ਸ੍ਰੀ ਹਜੂਰ ਮਹਾਰਾਜ ਪਿਆਰੇ ਬਾਬਾ ਈਸਰ ਸਿੰਘ ਜੀ ਨਾਨਕਸਰ ਕਲੇਰਾਂ ਜਗਰਾਉਂ ਵਾਲਿਆਂ ਦੀ ਜਨਮ ਸਾਖੀ ਵਿੱਚ ਪਿਆਰੇ ਬਾਬਾ ਜੀ ਦੇ ਹਜੂਰੀ ਕਵੀ ਸੰਤ ਬਾਬਾ ਗੇਜਾ ਸਿੰਘ ਜੀ ਇੱਕ ਸਾਖੀ ਲਿਖਦੇ ਹਨ। ਸਾਧ ਸੰਗਤ, ਇੱਕ ਸਾਧ ਵਚਨ ਅਟਲਾਦਾ। ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲਿਆਂ ਨੇ ਸਾਧ ਸੰਗਤ ਭਾਈ ਤਾਰਾ ਸਿੰਘ ਜੀ ਰਾਏਕੋਟ ਵਾਲਿਆਂ ਨੂੰ ਇੱਕ ਵਚਨ ਕੀਤਾ ਸੀ। ਉਹ ਕਿਹੜਾ ਵਚਨ ਕੀਤਾ ਸੀ, ਇਸ ਸਾਖੀ ਦੇ ਵਿੱਚੋਂ ਆਪਾਂ ਸਰਵਣ ਕਰਾਂਗੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਮੁਬਾਰਕ ਚਰਨ ਜਿਸ ਧਰਤੀ ਤੇ ਪਏ ਹਨ ਸਾਧ ਸੰਗਤ, ਗੁਰਦੁਆਰਾ ਮਹਿੰਦੀਆਣਾ ਸਾਹਿਬ, ਅਕਸਰ ਸੰਗਤਾਂ ਉਸ ਸਥਾਨ ਦੇ ਦਰਸ਼ਨ ਕਰਦੀਆਂ ਰਹਿੰਦੀਆਂ ਹਨ। ਔਰ ਇਸ ਸਥਾਨ ਤੇ ਜੋ ਵੱਡੇ ਵੱਡੇ ਸੂਰਮੇ ਯੋਧੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜੋ ਜੰਗਾਂ ਵਿੱਚ ਸ਼ਹੀਦ ਹੋਏ, ਜਿਨ੍ਹਾਂ ਨੂੰ ਮੀਰ ਮੰਨੂ ਨੇ ਤਸੀਹੇ ਦਿੱਤੇ, ਔਰ ਇਸ ਇਤਿਹਾਸ ਨੂੰ, ਸਮੁੱਚੇ ਇਤਿਹਾਸ ਨੂੰ ਜੋ ਬੁੱਤਾਂ ਵਿੱਚ ਪ੍ਰਤੱਖ ਦਿਖਾਇਆ ਗਿਆ ਹੈ। ਸਾਧ ਸੰਗਤ, ਇਹ ਜੋ ਬਹੁਤ ਹੀ ਵਧੀਆ ਕਾਰੀਗਰੀ ਕੀਤੀ ਗਈ ਹੈ, ਇਹ ਸਭ ਕੁਝ ਭਾਈ ਤਾਰਾ ਸਿੰਘ ਜੀ ਦੇ ਹੱਥੋਂ ਬਣਿਆ ਹੈ। ਸਾਧ ਸੰਗਤ, ਇਹ ਭਾਈ ਤਾਰਾ ਸਿੰਘ ਜੀ ਰਾਏਕੋਟ ਵਾਲਿਆਂ ਨੂੰ ਸਾਧ ਸੰਗਤ ਕਿਵੇਂ ਬਖਸ਼ਿਸ਼ਾਂ ਤੇ ਰਹਿਮਤਾਂ ਹੋਈਆਂ ਨਾਨਕਸਰ ਦੇ ਵਿੱਚੋਂ, ਅੱਜ ਆਪਾਂ ਇਹ ਸਾਖੀ ਸਰਵਣ ਕਰਦੇ ਹਾਂ। ਸੰਤ ਬਾਬਾ ਗੇਜਾ ਸਿੰਘ ਜੀ ਲਿਖਦੇ ਹਨ, ਗੁਰੂ ਕੀ ਸਾਧ ਸੰਗਤ, ਜਿਸ ਵੇਲੇ ਗੁਰਦੁਆਰੇ ਦੀਆਂ ਉੱਪਰਲੀਆਂ ਮੰਜ਼ਲਾਂ ਆ ਨਾਨਕਸਰ ਸਥਾਨ ਦੀਆਂ ਜਦੋਂ ਉੱਪਰਲੀਆਂ ਮੰਜ਼ਲਾਂ ਬਣਨ ਲੱਗੀਆਂ ਤਾਂ ਦੋਨੋਂ ਪਾਸੇ ਨਾਲ ਨਾਲ ਹਾਲ ਵੀ ਬਣੇ, ਉੱਪਰ ਬਰਾਂਡਾ ਤੇ ਚਾਰ ਆ ਚਾਰੇ ਪਾਸੇ ਬੁੰਗੇ ਬਣੇ। ਜਿਸ ਵੇਲੇ ਬੁੰਗੇ ਬਣਨ ਲੱਗੇ ਨਾ, ਤਾਂ ਹਰ ਇੱਕ ਮਿਸਤਰੀ ਦੇ ਮਨ ਵਿੱਚ ਚਾਓ ਕਿ ਇਹ ਸੇਵਾ ਮੈਨੂੰ ਮਿਲੇ, ਬਈ ਇਹ ਜੇ ਸੇਵਾ ਮੈਨੂੰ ਮਿਲ ਜਾਏ ਤਾਂ ਮਨ ਦੇ ਵਿੱਚ ਬੜਾ ਚਾਅ ਹਰ ਮਿਸਤਰੀ ਸਿੰਘ ਦੇ।
ਤੇ ਮਨ ਵਿੱਚ ਖਿਆਲ ਆਵੇ ਕਿ ਮੈਂ ਆਪਣੀ ਵਿਉਂਤ ਨਾਲ ਫਿਰ ਇਹਨਾਂ ਨੂੰ ਬਣਾਵਾਂ। ਕੋਈ ਕਹੇ ਚਾਰ ਪਹਿਲੂ ਬੁੰਗੇ ਬਣਾਓ, ਕੋਈ ਕਹੇ ਛੇ ਅਤੇ ਕੋਈ ਅੱਠ। ਮਿਸਤਰੀ ਜ਼ਿਆਦਾ ਹੋਣ ਕਰਕੇ ਸਾਧ ਸੰਗਤ ਬਾਬਾ ਜੀ ਨੇ ਹੁਕਮ ਕੀਤਾ ਕਿ ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਚਿੱਠੀਆਂ ਪਾ ਲਓ, ਬਈ ਜਿਸ ਦੀ ਨਿਕਲ ਆਈ ਉਹੀ ਆਪਣੀ ਵਿਉਂਤ ਨਾਲ ਮਿਸਤਰੀਆਂ ਨਾਲ ਰਲ ਕੇ ਬਣਾਵੇ। ਚੰਗੇ ਚੰਗੇ ਰਾਜ ਮਿਸਤਰੀਆਂ ਦੀਆਂ ਚਿੱਠੀਆਂ ਪਾਈਆਂ ਗਈਆਂ। ਸਾਧ ਸੰਗਤ ਜਦੋਂ ਚਿੱਠੀਆਂ ਪਾਈਆਂ ਗਈਆਂ ਤਾਂ ਚਿੱਠੀ ਭਾਈ ਜੋਗਿੰਦਰ ਸਿੰਘ ਦੀ ਨਿਕਲੀ, ਜਿਸ ਦਾ ਪਿੰਡ ਚੌਹਾਨ ਸੰਦੌੜ ਕੋਲ ਹੈ ਤੇ ਜਿਨ੍ਹਾਂ ਨੇ ਹੁਣ ਕੋਠੀ Raikot ਪਾਈ ਹੋਈ ਹੈ। ਇਹਨਾਂ ਨੇ ਆਪਣੇ ਨਾਲ ਮਿਸਤਰੀ ਲੈ ਕੇ ਬੁੰਗਿਆਂ ਦੀ ਸੇਵਾ ਸ਼ੁਰੂ ਕਰ ਦਿੱਤੀ ਤੇ ਚਾਰੇ ਬੁੰਗੇ ਤਿਆਰ ਕੀਤੇ ਗਏ। ਇਸ ਚੱਲਦੀ ਸੇਵਾ ਵਿੱਚ ਸਾਧ ਸੰਗਤ ਇਸ ਦਾ ਬੇਟਾ ਭਾਵੇਂ ਇਹਨਾਂ ਦਾ ਲੜਕਾ ਤਾਰਾ ਸਿੰਘ ਵੀ ਨਾਲ ਸੇਵਾ ਕਰਵਾਉਂਦਾ ਰਿਹਾ। ਇਹ ਘਰ ਮਿਲਣ ਗਿਆ ਤਾਂ ਕਿਸੇ ਕਾਰਨ ਇਸ ਦਾ ਗੁੱਟ ਟੁੱਟ ਗਿਆ। ਇਹ ਕਈ ਦਿਨ ਘਰ ਰਿਹਾ। ਇਸ ਦੇ ਪਿਤਾ ਜੋਗਿੰਦਰ ਸਿੰਘ ਜੀਆਂ ਨੇ ਕੋਲ ਮੰਗਵਾ ਕੇ ਕਿਹਾ ਕਿ ਮਸਾਂ ਤਾਂ ਭਾਈ ਸੇਵਾ ਮਿਲੀ ਐ, ਜੇ ਤੂੰ ਉੱਪਰੋਂ ਪੈੜ ਤੇ ਇੱਟਾਂ ਦੀ ਚਿਣਾਈ ਨਹੀਂ ਕਰ ਸਕਦਾ ਤਾਂ ਬੈਠਾ ਇੱਟਾਂ ਹੀ ਘੜੀ ਚੱਲ, ਆ ਜੋ ਘੜ ਕੇ ਲੱਗਦੀਆਂ ਨੇ ਤੂੰ ਬੈਠਾ ਇੱਟਾਂ ਹੀ ਘੜੀ ਚੱਲ। ਤਾਂ ਸਾਧ ਸੰਗਤ ਇਹ ਬਚਨ ਮੰਨ ਕੇ ਇਹਨਾਂ ਦਾ ਬੇਟਾ ਸਾਧ ਸੰਗਤ ਤਾਰਾ ਸਿੰਘ ਸੇਵਾ ਕਰਦਾ ਰਿਹਾ ਤੇ ਦਿਨ ਪਾ ਕੇ ਇਹਦਾ ਗੁੱਟ ਵੀ ਠੀਕ ਹੋ ਗਿਆ ਤੇ ਚਾਰੇ ਬੁੰਗੇ ਵੀ ਸਿਰਿਆਂ ਤੇ ਜਾ ਪਹੁੰਚੇ। ਭਾਈ ਜੋਗਿੰਦਰ ਸਿੰਘ ਜੀ ਬੁੰਗਿਆਂ ਦੀ ਸੇਵਾ ਕਰ ਰਹੇ ਹਨ ਤੇ ਨਾਲ ਹੀ ਇਸ ਦਾ ਬੇਟਾ ਤਾਰਾ ਸਿੰਘ ਸੇਵਾ ਕਰ ਰਿਹਾ ਹੈ। ਤਾਂ ਕੀ ਹੋਇਆ, ਬਾਬਾ ਜੀ ਟਹਿਲਦੇ ਟਹਿਲਦੇ ਇਹਨਾਂ ਕੋਲ ਆ ਪਹੁੰਚੇ। ਜਦੋਂ ਟਹਿਲਦੇ ਟਹਿਲਦੇ ਇਹਨਾਂ ਦੇ ਕੋਲ ਆ ਪਹੁੰਚੇ, ਇਹਨਾਂ ਪਿਓ ਪੁੱਤਾਂ ਨੇ ਪੈੜ ਤੋਂ ਉਤਰ ਕੇ ਬਾਬਾ ਜੀ ਨੂੰ ਮੱਥਾ ਟੇਕਿਆ। ਜਦੋਂ ਮੱਥਾ ਟੇਕਿਆ ਤਾਂ ਕੋਲ ਖੜੇ ਦੇਹਰਾਦੂਨ ਵਾਲੇ ਸਰਦਾਰ ਗੁਰਦਿਆਲ ਸਿੰਘ ਜੀ ਕਹਿਣ ਲੱਗੇ ਕਿ ਬਾਬਾ ਜੀ, ਇਹਨਾਂ ਦੇ ਬੇਟੇ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਆਹ ਜੋਗਿੰਦਰ ਸਿੰਘ ਦਾ ਸਾਹਿਬਜ਼ਾਦਾ ਹੈ।
ਜੋ ਨਾਲ ਸੇਵਾ ਕਰ ਰਿਹਾ ਹੈ। ਤਾਂ ਜਦੋਂ ਬਾਬਾ ਜੀਆਂ ਨੇ ਇਸ ਤਰ੍ਹਾਂ ਸੁਣਿਆ ਤਾਂ ਬਾਬਾ ਜੀ ਕਹਿਣ ਲੱਗੇ, ਬਈ ਸਾਹਿਬਜ਼ਾਦੇ ਇਹੋ ਜਿਹੇ ਹੁੰਦੇ ਨੇ? ਉਹ ਭਲਿਆ, ਸਾਹਿਬਜ਼ਾਦੇ ਇਹੋ ਜਿਹੇ ਹੁੰਦੇ ਨੇ, ਮੂੰਹ ਸਿਰ ਤਾਂ ਮਨਾਈ ਫਿਰਦਾ। ਕਾਫੀ ਤਾੜ ਕੇ ਕਹਿਣ ਲੱਗੇ ਕਿ ਚਲੋ ਸੇਵਾ ਤਾਂ ਕਰਦਾ ਹੈ, ਸੇਵਾ ਦਾ ਕੁਝ ਤਾਂ ਫਲ ਮਿਲਣਾ ਹੀ ਹੈ, ਸੁਧਰ ਜਾਵੇਗਾ। ਸੰਗੀਆਂ ਦਾ ਮੁੰਡਾ ਹੈ ਗੁਰਦਿਆਲ ਸਿੰਘਾ, ਇਹ ਮੁੰਡਾ ਤਾਂ ਕਿਸੇ ਦਿਨ ਆਪਣੀ ਕੁਲ ਦਾ ਨਾਮ ਰੋਸ਼ਨ ਕਰੇਗਾ ਤੇ ਨਾਲੇ ਗੁਰੂ ਘਰ ਦੀ ਸੇਵਾ ਵੀ ਕਰੇਗਾ। ਇਸ ਦੇ ਕੀਤੇ ਕੰਮਾਂ ਨੂੰ ਤਾਂ ਦੁਨੀਆ ਵੇਖੇਗੀ, ਦੁਨੀਆ ਵੇਖਿਆ ਕਰੇਗੀ ਇਸ ਦੇ ਕੀਤਿਆਂ ਕੰਮਾਂ ਨੂੰ। ਜਦੋਂ ਬਾਬਾ ਜੀ ਨੇ ਇਹ ਬਚਨ ਕੀਤੇ ਤੇ ਨਾਲ ਹੀ ਹੁਕਮ ਕੀਤਾ ਕਿ ਭਾਈ ਅੱਜ ਤੋਂ ਬਾਅਦ ਭਾਈ ਕੇਸ ਦਾੜ੍ਹੀ ਨਹੀਂ ਕਟਾਉਣੇ, ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਜਾ। ਭਾਈ ਤਾਰਾ ਸਿੰਘ ਜੀ ਨੇ ਸਤ ਵਚਨ ਕਿਹਾ ਤੇ ਆਉਂਦੀ ਪੁੰਨਿਆ ਨੂੰ ਸਾਧ ਸੰਗਤ ਅੰਮ੍ਰਿਤ ਛਕ ਲਿਆ। ਇਸ ਦਿਨ ਤੋਂ ਬਾਅਦ ਸਾਧ ਸੰਗਤ ਇਹਨਾਂ ਦਾ ਐਸਾ ਕੰਮ ਚੜ੍ਹਿਆ, ਐਸਾ ਕੰਮ ਚੜ੍ਹਿਆ ਕਿ ਸੋਹਣੀ ਕੋਠੀ ਪਾ ਲਈ ਤੇ ਗੁਰਦੁਆਰਿਆਂ ਵਿੱਚ ਸੋਹਣੀ ਸੇਵਾ ਕਰਦਾ ਰਿਹਾ। ਸੋ ਬਾਬਾ ਜੀਆਂ ਦੇ ਬਚਨ ਸੱਤ ਹੋਏ। ਪਿੰਡ ਮਾਣੂਕਿਆਂ ਕੋਲ ਗੁਰਦੁਆਰਾ ਮਹਿੰਦੀਆਣਾ ਸਾਹਿਬ ਹੈ ਨਾ ਸਾਧ ਸੰਗਤ, ਜਿੱਥੇ ਆਪ ਸੰਗਤਾਂ ਜਾਂਦੇ ਰਹਿੰਦੇ ਹੋ, ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਚਰਨ ਪਾਏ ਹਨ। ਇਸ ਗੁਰਦੁਆਰਾ ਸਾਹਿਬ ਵਿੱਚ ਭਾਈ ਤਾਰਾ ਸਿੰਘ ਜੀ ਨੇ ਆਪਣੀ ਕਲਾ ਵਿਖਾਈ ਹੈ। ਵੱਡੇ ਵੱਡੇ ਸੂਰਮੇ ਯੋਧੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜੋ ਜੰਗਾਂ ਵਿੱਚ ਸ਼ਹੀਦ ਹੋਏ, ਜਿਨ੍ਹਾਂ ਨੂੰ ਮੀਰ ਮੰਨੂ ਨੇ ਤਸੀਹੇ ਦਿੱਤੇ, ਸਭ ਕੁਝ ਬੁੱਤਾਂ ਵਿੱਚ ਪ੍ਰਤੱਖ ਦਿਖਾਇਆ ਹੋਇਆ ਹੈ ਬਈ ਇਹ ਸਭ ਕੁਝ ਭਾਈ ਤਾਰਾ ਸਿੰਘ ਜੀ ਦੇ ਹੱਥੋਂ ਬਣਿਆ ਹੈ। ਬਹੁਤ ਵਧੀਆ ਕਾਰਾਗਰੀ ਕੀਤੀ ਹੋਈ ਹੈ। ਸੋ ਇਸ ਤਰ੍ਹਾਂ ਬਾਬਾ ਜੀਆਂ ਦੇ ਬਚਨ ਸੱਤ ਹੋਏ ਤੇ ਨਾਨਕਸਰ ਦੀ ਸੇਵਾ ਦਾ ਸਾਧ ਸੰਗਤ ਇਹਨਾਂ ਨੂੰ ਫਲ ਪ੍ਰਾਪਤ ਹੋਇਆ। ਇੱਕ ਸਾਧ ਵਚਨ ਅਟਲਾਦਾ। ਸੋ ਸਾਧ ਸੰਗਤ ਪੂਰਨ ਮਹਾਂਪੁਰਖਾਂ ਦੇ ਵਚਨ ਔਰ ਬਚਨਾਂ ਤੇ ਫੁੱਲ ਚੜਾ ਕੇ ਜਿਹੜਾ ਸੇਵਾ ਕਰਦਾ ਹੈ, ਬਚਨ ਮੰਨਦਾ ਹੈ, ਵੀ ਉਹਨਾਂ ਨੂੰ ਫਿਰ ਸਮਾਂ ਪੈ ਕੇ ਫਲ ਲੱਗਦੇ ਹਨ, ਭਾਗ ਲੱਗਦੇ ਹਨ। ਸੋ ਅੱਜ ਭਾਈ ਤਾਰਾ ਸਿੰਘ ਜੀ Raikot ਵਾਲੇ ਆਰਟਿਸਟ ਦਾ ਕਿਤਨਾ ਨਾਮ ਹੈ, ਇਹ ਸਾਰੀਆਂ ਬਖਸ਼ਿਸ਼ਾਂ ਸਾਧ ਸੰਗਤ ਭਾਈ ਤਾਰਾ ਸਿੰਘ ਜੀ ਦੱਸਦੇ ਹਨ ਕਿ ਸਾਨੂੰ ਨਾਨਕਸਰ ਵਿੱਚੋਂ ਬਾਬਾ ਈਸਰ ਸਿੰਘ ਮਹਾਰਾਜ ਜੀ ਦੇ ਚਰਨਾਂ ਚੋਂ ਪ੍ਰਾਪਤ ਹੋਈਆਂ ਹਨ। ਸੋ ਸਾਧ ਸੰਗਤ ਆਓ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਵੀ ਐਸੇ ਕਮਾਈ ਵਾਲੇ ਮਹਾਂਪੁਰਖਾਂ ਦੇ ਦਰਸ਼ਨ ਹੋਣ, ਸੰਗਤ ਪ੍ਰਾਪਤ ਹੋਵੇ। ਫਿਰ ਕੀ ਹੋਏਗਾ ਜੀ, ਇਹ ਲੋਕ ਸੁਖੀ ਇਹ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।